ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਆਪਾਂ ਜਿਸ ਘਰ ਤੋਂ ਵੀਡੀਓ ਬਣਾ ਰਹੇ ਹਾਂ ਪਿੰਡ ਕਮਾਲਪੁਰ। ਕਮਾਲਪੁਰ ਪਿੰਡ ਦੋਸਤੋ ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ। ਸ਼ਬਾਜਪੁਰ ਪਿੰਡ ਥੋੜੀ ਦੂਰੀ ਤੇ ਆ, ਗਲਾਲੀਪੁਰ ਪਿੰਡ ਬਿਲਕੁਲ ਨਜ਼ਦੀਕ ਆ। ਇੱਕ ਪਾਸੇ ਦੋਸਤੋ ਭਗਵਾਨਪੁਰ ਪਿੰਡ ਆ। ਸ਼ਬਾਜਪੁਰ ਤੋਂ ਜਿਹੜੀ ਸੜਕ ਸੁਰ ਸਿੰਘ ਨੂੰ ਜਾਂਦੀ ਆ, ਇਸੇ ਸੜਕ ਦੇ ਉੱਪਰ ਦੋਸਤੋ ਪਿੰਡ ਕਮਾਲਪੁਰ ਆਉਂਦਾ ਤੇ ਅੱਗੇ ਪਿੰਡ ਭਗਵਾਨਪੁਰ ਆ ਜਾਂਦਾ। ਵੀਰ ਪਾਲ ਦੇ ਕੋਲੇ ਆਏ ਆ ਦੋਸਤੋ। ਪਾਲ ਵੀਰ ਦਾ ਕੰਮ ਜਿਹੜਾ ਪਸ਼ੂ ਵਪਾਰ ਦਾ, ਕਾਫੀ ਲੰਬੇ ਸਮੇਂ ਤੋਂ ਜਿਹੜਾ ਪਸ਼ੂ ਵਪਾਰ ਦਾ ਕੰਮ ਕਰਦੇ ਆ ਰਹੇ ਨੇ। ਅੱਜ ਆਪਾਂ ਇਸ ਘਰੋਂ ਤਿੰਨ ਵਹਿੜਾਂ ਦਿਖਾਉਣੀਆਂ ਨੇ, ਤਿੰਨੇ ਵਹਿੜਾਂ ਗੱਭਣ ਆ ਤੇ ਕੁਝ ਕੁ ਕ੍ਰੋਸ ਅੰਗ ਦੇ ਵਿੱਚ ਤੁਹਾਨੂੰ ਦੋ ਵਹਿੜਾਂ ਵਿਖਾਈ ਦੇਣਗੀਆਂ ਦੋਸਤੋ, ਤੇ ਇੱਕ ਬਿਲਕੁਲ ਐਚ ਐਫ ਬਰੀਡ ਦੇ ਵਿੱਚ ਫੁੱਲ ਬਟਾ ਫੁੱਲ ਵੱਡੀ ਹਾਈਟ ਦੇ ਵਿੱਚ, ਮੂੰਹੋਂ ਦੰਦੀ ਵੀ ਆਪਾਂ ਵੀਰ ਤੋਂ ਪੁੱਛ ਕੇ ਤੁਹਾਨੂੰ ਨੋਟ ਕਰਾ ਦਾਂਗੇ। ਵੱਡੀ ਵਹਿੜ ਆ ਦੋਸਤੋ, ਇੱਕ ਬੰਦੇ ਜਿੱਡੀ ਹਾਈਟ ਆਪਾਂ ਕਹਿ ਸਕਦੇ ਆ।
ਨਾ ਕਰ।
ਵੱਡੀ ਫਾਰਮ ਵਾਲੀ ਵਹਿੜ ਆ ਦੋਸਤੋ। ਮੋਸਟਲੀ ਆਪਾਂ ਇਹੋ ਜਿਹੀਆਂ ਵਹਿੜਾਂ ਫਾਰਮ ਦੇ ਵਿੱਚ ਵੇਖਦੇ ਆ। ਇਹ ਵਹਿੜ ਵਿਕਾਊ ਆ, ਵਿਕਰੀ ਦੇ ਲਈ ਦੋਸਤੋ ਅਵੇਲੇਬਲ ਆ। ਸੋ ਜਿਹੜੇ ਵੀਰ ਨੂੰ ਪਸੰਦ ਆਊਗੀ ਤੁਸੀਂ ਕੰਟੈਕਟ ਵੀਰਪਾਲ ਦੇ ਨਾਲ ਕਰ ਲਿਓ। ਨੰਬਰ ਆਪਾਂ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਕਰ ਦਿਆਂਗੇ। ਸੋ ਦੋਸਤੋ, ਅੱਜ ਬਾਈ ਜਨਵਰੀ ਨੂੰ ਇਹ ਆਪਾਂ ਕਵਰੇਜ ਕਰਦੇ ਹਾਂ, ਸਮਾਂ ਕੋਈ ਸ਼ਾਮ ਦੇ ਸਾਢੇ ਕੁ ਚਾਰ ਵਜੇ ਦਾ। ਸੋ ਬਾਕੀ ਜਿਹੜੇ ਪਸ਼ੂ ਦਿਖਾਵਾਂਗੇ ਗੱਭਣ ਹੋਣਗੇ, ਆਲਮੋਸਟ ਸਾਰੇ ਪਸ਼ੂ ਗੱਭਣ ਹੋਣਗੇ। ਸੋ ਕੋਈ ਵੀ ਵੀਰ ਘਰ ਆਣ ਕੇ ਆਪਦੀ ਤਿੱਪ ਕੇ ਚੌਂ ਥਣਾਂ ਦੀ ਆਪਦੀ ਤਸੱਲੀ ਕਰ ਸਕਦਾ ਤੇ ਬਾਕੀ ਰੇਟ ਭਾਅ ਪੜਤਾ ਆਪਾਂ ਵੀਡੀਓ ਦੇ ਵਿੱਚ ਕਰ ਲਾਂਗੇ। ਜਿਹੜੇ ਵੀਰ ਨੂੰ ਜਚੂਗਾ ਸੌਦਾ ਉਹ ਤੁਸੀਂ ਪਾਲ ਦੇ ਨਾਲ ਗੱਲਬਾਤ ਕਰ ਲਿਓ। ਤੇ ਸਭ ਤੋਂ ਪਹਿਲਾਂ ਵੀਰ ਪਾਲ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਕੀ ਹਾਲ ਚਾਲ?
ਬੜੇ ਵਧੀਆ, ਠੀਕ ਠਾਕ।
ਸਭ ਵਧੀਆ ਵੀਰ ਜੀ, ਤੁਸੀਂ ਸੁਣਾਓ, ਠੀਕ ਠਾਕ?
ਚੰਗੇ ਵੀਰ ਪਾਲ, ਵਧੀਆ ਠੀਕ ਠਾਕ।
ਚਲੋ ਜੀ ਵਧੀਆ ਵੀਰ ਜੀ, ਵਧੀਆ ਸਭ।
ਅੱਛਾ ਵੀਰ ਪਾਲ, ਇੱਕ ਆਪਣੇ ਭੈਣ ਭਰਾਵਾਂ ਸੱਜਣਾਂ ਨੂੰ ਇਹ ਵੀ ਨੋਟ ਕਰਾ ਦਈਏ ਵੀ ਪਸ਼ੂ ਵਪਾਰ ਦਾ ਕੰਮ ਕਰਦੇ ਆ ਰਹੇ ਆ ਤੇ ਕਿੰਨੇ ਕੁ ਲੰਮੇ ਸਮੇਂ ਤੋਂ ਕਰਦੇ ਆ ਰਹੇ ਆ?
ਵੀਰ ਜੀ ਆਪਾਂ ਨੂੰ ਤਕਰੀਬਨ ਪੰਦਰਾਂ ਸਾਲ ਹੋ ਗਏ ਵੀਰ ਜੀ ਕਰਦਿਆਂ ਨੂੰ।
ਪੰਦਰਾਂ ਸਾਲ ਹੋ ਗਏ ਆ।
ਹਾਂਜੀ ਹਾਂਜੀ ਲੋ ਹਾਂਜੀ ਵੀਰ ਜੀ, ਲੋਕਲ ਰੂਟੀਨ ਹੀ ਆਉਂਦੇ ਰਹਿੰਦੇ, ਲੋਕਲ ਵਿਕਦੇ ਆ।
ਠੀਕ ਆ ਜੀ। ਤੇ ਪਸ਼ੂ ਇਸੇ ਤਰ੍ਹਾਂ ਹੀ ਆਉਂਦੇ ਰੂਟੀਨ 'ਚ? ਠੀਕ ਆ, ਠੀਕ ਆ।
ਹਾਂਜੀ ਵੀਰ ਜੀ।
ਮੈਨੂੰ ਲੱਗਦਾ ਵੀ ਅੱਜ ਤੱਕ ਚਲੋ ਤੁਸੀਂ ਵੀਡੀਓ ਤਾਂ ਕਾਫੀ ਵੇਖਦੇ ਰਹਿੰਦੇ ਜੇ ਤੇ ਪਰ ਹਾਂ, ਪਰ ਆਪਣੀ ਵੀਡੀਓ ਪਹਿਲੀ ਆ।
ਹਾਂਜੀ, ਵੇਖੀਆਂ ਬਹੁਤ ਆ। ਹਾਂਜੀ, ਆਪਣੀ ਪਹਿਲੀ ਵੀਡੀਓ। ਹਾਂਜੀ ਵੀਰ ਜੀ।
ਠੀਕ ਆ।
ਹਾਂਜੀ
ਤੇ ਫਿਲਹਾਲ ਚਲੋ ਕੋਈ ਨਹੀਂ, ਲਿਆ ਕੇ ਸੱਜਣਾ ਦੇ ਸਾਹਮਣੇ ਆਪਾਂ ਪੇਸ਼ ਕਰਦੇ ਰਹੀਏ ਪਸ਼ੂ ਆਉਣ ਵਾਲੇ ਸਮੇਂ 'ਚ।
ਹਾਂਜੀ ਜੀ ਜੀ ਵੀਰ ਜੀ, ਜ਼ਰੂਰ।
ਤੇ ਅੱਛਾ ਵੀਰਪਾਲ, ਵੀ ਜ਼ਿਆਦਾਤਰ ਪਸ਼ੂ ਜਿਵੇਂ ਆਪਣੀ ਖਰੀਦੋ ਫਰੋਖਤ ਵੀ ਹੈ ਲੋਕਲ ਹੀ ਨੇੜੇ ਤੇੜੇ ਟਿਕਾਣਿਆਂ ਚੋਂ, ਘਰਾਂ ਦੇ ਵਿੱਚੋਂ ਪਸ਼ੂ ਮਿਲ ਜਾਂਦੇ ਆ?
ਹਾਂਜੀ ਵੀਰ ਜੀ, ਲੋਕਲ ਆਪਾਂ ਘਰਾਂ ਚੋਂ ਡੰਗਰ ਲਈਦੇ ਆ, ਚਾਹੇ ਮੰਨ ਲਓ ਕਿਤੇ ਫਾਰਮ ਚੋਂ ਲਈਦਾ ਚੰਗਾ ਡੰਗਰ ਜਦੋਂ ਮਿਲੇ, ਤੇ ਨਹੀਂ ਤੇ ਲੋਕਲ ਆਪਾਂ ਘਰਾਂ ਚੋਂ ਚੰਗਾ ਡੰਗਰ ਲਈਦਾ ਵੇਖ ਕੇ ਵੀਰ ਜੀ।
ਹੂੰ ਹੂੰ ਠੀਕ ਆ, ਬਿਲਕੁਲ ਜੀ ਬਿਲਕੁਲ।
ਹਾਂਜੀ
ਲਓ ਦੋਸਤੋ, ਪਸ਼ੂ ਵਪਾਰ ਦਾ ਕੰਮ ਆ, ਠੀਕ ਆ ਜੀ, ਤੇ ਲੰਬੇ ਸਮੇਂ ਤੋਂ ਵੀਰ ਵਪਾਰ ਦਾ ਕੰਮ ਕਰਦੇ ਆ ਰਹੇ ਨੇ। ਤੇ ਫਿਲਹਾਲ ਜਿਹੜੇ ਵੀਰ ਸੱਜਣ ਆਪਣੀ ਵੀਡੀਓ ਦੇਖਣਗੇ ਤੁਸੀਂ ਨਾਲ ਜ਼ਰੂਰ ਜੁੜ ਜਿਓ, ਕੰਟੈਕਟ ਆਪਣਾ ਬਣਾ ਕੇ ਰੱਖ ਲਿਓ। ਨਵੇਂ ਆਏ ਪਸ਼ੂਆਂ ਬਾਰੇ ਤੁਸੀਂ ਸਮੇਂ-ਸਮੇਂ ਨਾਲ ਆਪਣਾ ਪੁੱਛ ਸਕਦੇ ਜੇ ਕਿਹੜਾ ਪਸ਼ੂ ਹਾਜ਼ਰ ਆ ਨਵੇਂ ਦਿਨ। ਤੇ ਬਾਈ ਪਾਲ, ਪਹਿਲੇ ਨੰਬਰ ਤੋਂ ਆਪਾਂ ਸਟਾਰਟ ਕਰ ਲਈਏ ਇਸ ਵੱਡੀ ਵਹਿੜ ਤੋਂ।
ਹਾਂਜੀ ਵੀਰ ਜੀ।
ਵਹਿੜ ਚੰਗੀ ਚੋਖੀ ਆ, ਡਾਢੀ ਵੱਡੀ ਆ, ਸੋਹਣੀ ਕਾਫੀ ਆ, ਫਾਰਮ ਵਾਲੀ ਵਹਿੜ ਜਾਪਦੀ ਆ।
ਜੀ ਜੀ ਹਾਂਜੀ ਵੀਰ ਜੀ। ਜੀ ਜੀ
ਕੀ ਰਿਕਾਰਡ ਪਿੱਛੋਂ ਜਿੱਥੋਂ ਲਈ ਆ, ਕੋਈ ਰਿਕਾਰਡ ਦੱਸਿਆ ਇਹਦਾ ਵਹਿੜ ਦਾ?
ਵੀਰ ਜੀ, ਆਪਾਂ ਨੂੰ ਤੇ ਉਹਨਾਂ ਨੇ ਇਹਦੀ ਮਾਂ ਦਾ ਦੱਸਿਆ ਸੀ, ਉਹਨੇ ਆਖਿਆ ਵੀ ਪੈਂਤੀ ਲੀਟਰ ਦੁੱਧ ਚਵਾਇਆ ਇਹਨੇ, ਤੇ ਗਾੜੀ ਵੀਰ ਜੀ ਉਹਦੀ ਵੱਛੀ ਆ, ਤੇ ਹੁਣ ਵੇਖੋ ਗਾੜੀ ਇਹ ਕਰਮਾਂ ਵਾਲੀ ਕੀ ਕਰਦੀ ਆ।
ਠੀਕ ਆ ਜੀ, ਠੀਕ ਆ ਜੀ। ਠੀਕ ਆ ਜੀ।
ਹਾਂਜੀ।
ਹੈ ਪਹਿਲਣਾ ਬੱਚੀ?
ਪਹਿਲਣ ਵੀਰ ਜੀ, ਦੰਦਾਂ 'ਚ ਆ ਵੀਰ ਜੀ।
ਪਹਿਲਣ ਠੀਕ ਆ, ਠੀਕ ਆ ਜੀ।
ਹਾਂਜੀ, ਚੌਕ ਆ ਜੇ, ਚੌਕ ਦੇ ਦੰਦ ਬੰਨੇ। ਹਾਂਜੀ,
ਸੋ ਮੂੰਹੋਂ ਦੰਦੀ ਦੋਸਤੋ ਚੌਗ ਚੌਗੀ ਬੱਚੀ ਆ। ਆ ਮਾੜਾ ਜਿਹਾ ਹੋ ਸਕਦਾ ਆਪਾਂ ਨੋਟ ਤੁਹਾਨੂੰ ਕਰਾ ਦਈਏ, ਕਰੋ ਚੈੱਕ। ਲਓ ਜੀ, ਠੀਕ ਆ ਜੀ। ਸੋ ਛੇਕ ਦੇ ਤੇ ਕੰਨੀ ਵਾਲੇ ਦੰਦ ਹਜੇ ਦੁੱਧ ਦੰਦ ਨੇ ਦੋਸਤੋ, ਚੌਕ ਦੰਦ ਸਥਾਈ ਆ।
ਬਾਕੀ ਵੀਰ ਜੀ ਠੰਡੀ ਸੀਲਸ ਲੱਗ ਗਿਆ ਵੀਰ ਜੀ।
ਠੀਕ ਆ। ਸੋ ਬੋਦੀ ਵਾਲੀ ਵੈੜ ਆ, ਮੈਂ ਪਹਿਲਾਂ ਜ਼ਿਕਰ ਕਰਤਾ ਵੀ ਬੰਦੇ ਜਿੱਡੀ ਹਾਈਟ ਆ ਦੋਸਤੋ। ਮੋਸਟਲੀ ਇਹੋ ਜਿਹੀਆਂ ਵੈੜਾਂ ਆਪਾਂ ਵੱਡਿਆਂ ਵੱਡਿਆਂ ਲਾਰਜ ਫਾਰਮਾਂ ਦੇ ਵਿੱਚ ਦੇਖਦੇ ਆ ਤੇ ਨਾਰਮਲ ਟਿਕਾਣਿਆਂ ਦੇ ਉੱਪਰ ਕਈ ਨਾ ਐਚ ਐਫ ਵੈੜਾਂ ਦੇਖਦੇ ਤਾਂ ਹੈਗੇ ਆ, ਕ੍ਰੋਸ ਕਿਤੇ ਨਾ ਕਿਤੇ ਵਿੱਚ ਹੁੰਦੀਆਂ ਨੇ। ਫਿਲਹਾਲ ਪਿਓਰਿਟੀ ਦੇ ਵਿੱਚ ਫੁੱਲ ਬੜਾ ਫੁੱਲ ਜਿਹੜੀ ਦੋਸਤੋ ਐਚ ਐਫ ਬਰੀਡ ਦੀ ਜਿਹੜੀ ਇਹ ਵੱਛੀ ਆ, ਠੀਕ ਆ ਜੀ, ਚੌਗੀ ਵੱਛੀ ਆ ਵੀ ਕਰਮਾਂ ਵਾਲੀ ਬਹੁਤ ਸੁੰਦਰ ਆ ਦੋਸਤੋ, ਵੱਡੇ ਕੱਦ ਬੁੱਤ ਦੇ ਵਿੱਚ ਆ। ਉਮੀਦ ਵੀ ਕਰਦੇ ਆ ਆਪਾਂ ਵੀ ਥਣ ਭਾਂਡਾ ਵੀ ਕਾਫੀ ਸੋਹਣਾ ਬਣਾਊਗੀ। ਲੇਵਾ ਲੂਆ ਹਜੇ ਬਣਾ ਰਹੀ ਆ, ਅੱਜ ਤਾਂ ਨਾਰਮਲ ਇੱਕ ਲਾਏ ਪਈ ਆ। ਤੇ ਕੋਈ ਵੀਰਪਾਲ ਇਹਦੇ ਦਿਨ ਪ੍ਰੋਪਰ ਦੱਸੇ ਆ?
ਹਾਂਜੀ, ਪ੍ਰੋਪਰ ਵੀਰ ਜੀ ਤੇ ਵੀਹ ਦਿਨ ਰਹਿੰਦੇ ਗਿਣਤੀ ਦੇ।
ਵੀਹ ਦਿਨ ਪਏ ਆ।
ਹਾਂਜੀ, ਵੀਹ ਦਿਨ ਹੈਗੇ ਆ।
ਹਾਂਜੀ,
ਬਾਕੀ ਉੱਤੇ ਲੈ ਜੇ ਤੇ ਵੱਖਰੀ ਗੱਲ ਆ, ਦੋ ਚਾਰ ਦਿਨ।
ਠੀਕ ਹੈ ਜੀ। ਲਿਆਓ ਮਾੜਾ ਖੋਲ ਕੇ ਤੋੜ ਕੇ ਦਿਖਾਈਏ ਜੀ।
ਬਸ ਬਸ।
ਸੋ ਦੋਸਤੋ ਬਾਕੀ ਮਦਰ ਮਿਲਕਿੰਗ ਵੀਰ ਤੋਂ ਆਪਾਂ ਪੁੱਛਿਆ ਵੀ ਜੇ ਦੱਸਿਆ ਵੀ ਪੈਂਤੀ ਕੁ ਲੀਟਰ ਮਦਰ ਮਿਲਕਿੰਗ ਸੀਗੀ ਇਹਦੀ। ਆ ਲਓ,
ਬਸ ਬਸ, ਆ ਜਾ ਮਾੜਾ ਇੱਕ ਤੁਰ ਪਗਾ।
ਲਓ ਜੀ, ਕੋਈ ਨਹੀਂ ਤੋਰ ਦਿਓ ਮਾੜਾ, ਹਿੱਕ ਦੀ ਆ, ਕੋਈ ਗੱਲ
ਇੱਕ ਤੇ ਮਾੜੀ ਜੀ
ਨਹੀਂ। ਸੋ ਦੋਸਤੋ ਹਜੇ ਤਿਆਰੀ 'ਚ ਜੁੱਟੀ ਆ, ਤਿਆਰੀ ਤਕਰੀਬਨ ਹਜੇ ਆਰੰਭ ਹੀ ਕੀਤੀ ਆ ਗਰਮ ਵਾਲੀ ਨੇ।
ਡਰਦੀ ਹੈ, ਡਰਦੀ ਹੈ ਨਾ,
ਬਾਕੀ ਲੜਾਂ ਲੁੜਾਂ ਕਾਫੀ ਜ਼ਿਆਦੀਆਂ, ਢਿੱਲਾਂ ਕਾਫੀ ਆ। ਤੇ ਆਹ ਦੇਖੋ, ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ, ਮਾੜੀ ਪਿਆਰ ਨਾਲ ਆਪਾਂ ਤੋਰ ਲਿਆ ਵੇਖੋ ਜੀ, ਠੀਕ ਆ।
ਤੁਰਦੀ ਨਹੀਂ ਇੱਧਰ ਨੂੰ। ਇਹ ਇੱਧਰ ਨੂੰ ਤੋਰ ਲੈਨੇ ਨਹੀਂ ਤੇ ਪਰੇ ਹੋਇਆ ਇੱਧਰ ਨੂੰ ਤਾਂ ਇੱਧਰ ਨੂੰ ਤੁਰ ਪੈਂਦੀ ਹੈ, ਉਹ ਬਾਹਰ ਨੂੰ ਨਹੀਂ ਜਾਂਦੀ ਉਹ ਨਾ,
ਹਾਂ, ਜਿੱਧਰ ਨੂੰ ਵੀ ਤੁਰਦੀ ਆ, ਠੀਕ ਆ ਜੀ। ਹਾਂ ਹਾਂ, ਲਿਓ ਜੀ, ਐ ਨੂੰ ਲਿਓ। ਹਾਂ ਹਾਂ, ਕੋਈ ਗੱਲ ਨਹੀਂ, ਠੀਕ ਆ ਜੀ। ਸੋ ਦੋਸਤੋ ਇੱਕ ਨੁਕਰੇ ਘੋੜੇ ਵਰਗੀ ਦੇਖਾ ਇਸ ਵੱਛੀ ਦੀ, ਤੇ ਬਿਲਕੁਲ ਲਵੀ ਜੀ ਵੱਛੀ ਆ। ਆਰਡਰ ਦੀ ਕੁਆਲਿਟੀ ਤੁਸੀਂ ਆ ਵੇਖ ਕੇ ਚੈੱਕ ਕਰੋ, ਠੀਕ ਆ।
ਡਰਦੀ ਹੈ ਜੀ ਨਾ।
ਲੇਵਾ ਹਵਾਨਾ ਹਜੇ ਬਣਾਉਣਾ ਸ਼ੁਰੂ ਕੀਤਾ, ਮੈਂ ਪਹਿਲਾਂ ਜ਼ਿਕਰ ਕਰਤਾ ਵੀ ਹਜੇ ਢਿੱਲਾਂ ਢੋਲਾਂ ਕਾਫੀ ਆ, ਹਜੇ ਨਾਰਮਲ ਜਿਹਾ ਲਾਏ ਪਈ ਆ। ਆਰਡਰ ਸੋਹਣਾ ਬਣਾ ਕੇ ਤਿਆਰ ਕਰੂਗੀ। ਬਾਕੀ ਥਣ ਥੁਣ ਪੂਰਾ ਜਿਹੜਾ ਮੁੱਠੀ ਥਣ ਕੱਢ ਕੇ ਸਾਹਮਣੇ ਪੇਸ਼ ਕਰੂਗੀ, ਠੀਕ ਆ। ਸੋ ਕਾਫੀ ਸੋਹਣੀ ਦਿੱਖ, ਵੱਛੀ ਬਹੁਤ ਜ਼ਿਆਦਾ ਪਿਆਰੀ ਆ। ਸੋ ਜਿਹੜੇ ਵੀਰ ਨੂੰ ਪਸੰਦ ਆਊਗੀ ਤੁਸੀਂ ਵੀਰਪਾਲ ਦੇ ਨਾਲ ਜਿਹੜਾ ਸੰਪਰਕ ਕਰ ਲਿਓ। ਬਾਕੀ ਆਹ ਦੇਖੋ, ਹਾਂ ਮੋੜ ਲਈਏ ਜੀ, ਹਲੋ, ਹਾਂ ਠੀਕ ਆ ਜੀ। ਸੋ ਸੀਲੀ ਸੂਲੀ ਪੂਰੀ ਆ ਦੋਸਤੋ, ਠੀਕ ਆ, ਨਵੀਂ ਵੱਛੀ ਆ। ਤੇ ਪਹਿਲਾਂ ਆਪਾਂ ਤੁਹਾਨੂੰ ਜਿਹੜਾ ਦੋਸਤੋ ਮੂੰਹੋਂ ਦੰਦੀ ਵੀ ਚੈੱਕ ਵਾਲੀ, ਸੀਲ ਸਲੱਗ ਪੂਰੀ ਆ ਤੇ ਆਰਡਰ ਉਡਰ ਬਣਾ ਕੇ ਪੂਰਾ ਪਖਾਲਾ ਤਿਆਰ ਕਰੂਗੀ। ਹਜੇ ਘੱਟੋ ਘੱਟ ਵੀ ਵੀਹ ਕੁ ਦਿਨ ਅਪਰੋਕਸੀਮੇਟਲੀ ਲੈ ਜਾਊਗੀ?
ਹਾਂਜੀ। ਹਾਂਜੀ ਵੀਰ ਜੀ, ਵੀਹ ਦਿਨ ਇਹਦੇ ਰਹਿੰਦੇ ਆ ਜੀ।
ਵੀਹ ਦਿਨ ਪਏ ਆ।
ਹਾਂਜੀ, ਜਿਹੜੇ ਪ੍ਰੋਪਰ ਰਹਿੰਦੇ ਆ।
ਠੀਕ ਹੈ ਜੀ।
ਹਾਂਜੀ ਵੀਰ ਜੀ।
ਅੱਛਾ ਵੀਰਪਾਲ, ਕੀ ਡਿਮਾਂਡ ਕਰਦੇ ਆ ਇਸ ਵੱਛੀ ਦੀ, ਕਿੱਥੋਂ ਕੁ ਤੱਕ ਮੁੱਲ ਮੰਗਦੇ ਆ, ਕਿੱਥੋਂ ਕੁ ਤੱਕ ਦੇ ਦੇਣੀ ਆ?
ਜੀ ਵੀਰ ਜੀ, ਉਦਾਂ ਦੇ ਤੁਹਾਨੂੰ ਪਤਾ ਵੱਛੀ ਲੱਖੋਂ ਬਾਹਰ ਵਿਕਦੀ ਆ, ਤੇ ਵੀਰ ਜੀ ਅੱਜ ਇਹਦਾ ਮੁੱਲ ਆਪਾਂ ਪਚਾਸੀ ਹਜ਼ਾਰ ਕਰਦੇ ਆ।
ਹਾਂਜੀ, ਓਕੇ, ਠੀਕ ਹੈ ਜੀ।
ਹਾਂਜੀ ਵੀਰ ਜੀ।
ਵਿੱਚੋਂ ਕੋਈ ਮਾਨਤਾਨ ਬਣਿਆ ਜਿਹੜਾ ਛੋਟ ਛਾਪਾ ਹੋ ਜਾਊਗਾ?
ਹਾਂਜੀ ਵੀਰ ਜੀ, ਛੋਟ ਛੱਪਾ ਕਰਾਂਗੇ।
ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਪਚਾਸੀ ਹਜ਼ਾਰ ਅੱਜ ਇਸ ਵੱਛੀ ਦੀ ਡਿਮਾਂਡ ਵੀਰ ਨੇ ਕੀਤੀ ਆ। ਤੇ ਬਾਕੀ ਮੋਸਟਲੀ ਮੈਨੂੰ ਬਾਹਲਾ ਕਹਿਣ ਦੀ ਲੋੜ ਨਹੀਂ ਕਿ ਦੋਸਤੋ ਜਿਹੜੇ ਵੀਰ ਖਿਡਾਰੀ ਵੀਰ ਨੇ, ਜਾਣਕਾਰ ਵੀਰ ਨੇ, ਫਾਰਮ ਤੇ ਗਾਵਾਂ ਵੀ ਰੱਖੀਆਂ ਨੇ, ਵੱਡੇ ਲੈਵਲ ਤੇ ਕੰਮ ਕਰਦੇ ਆ, ਨਾਰਮਲੀ ਵੇਖਦੇ ਆ ਸਾਰ ਪਤਾ ਲੱਗ ਜੂਗਾ ਬਰੀਡ ਦਾ। ਪਚਾਸੀ ਹਜ਼ਾਰ ਅੱਜ ਆ ਦੋਸਤੋ, ਤਿਆਰੀ ਤੇ ਕੁਝ ਵੱਖਰੇ ਰੇਟ ਆ। ਬਾਕੀ ਜਿਹੜੇ ਵੀਰ ਨੇ ਅੱਗੇ ਸੇਲ ਪਰਚੇਜ ਵਾਸਤੇ ਵੀ ਲੈ ਕੇ ਜਾਣੀ ਆ, ਉਹ ਵੀ ਤੁਸੀਂ ਤਿਆਰੀ ਕਰਕੇ ਦੋਸਤੋ ਕੋਈ ਚੰਗੇ ਪੈਸੇ, ਚੰਗਾ ਮੁਨਾਫਾ ਵੀ ਕੱਢ ਸਕਦੇ ਜੇ। ਠੀਕ ਆ ਜੀ। ਤੇ ਇਹ ਹੋ ਗਈ ਦੋਸਤੋ ਪਹਿਲੇ ਨੰਬਰ ਤੇ ਵੈੜ ਜਿਹੜੀ। ਇੱਕ ਤੋਂ ਬਾਅਦ ਜਿਹੜੀਆਂ ਦੋ ਵੈੜਾਂ ਤੁਹਾਨੂੰ ਦਿਖਾਉਣੀਆਂ, ਇੱਕ ਸੈਕਿੰਡ ਨੰਬਰ ਤੇ ਆਹ ਦਿਖਾਉਣੇ ਆ, ਕਰੋਸ ਅੰਗ ਦੇ ਵਿੱਚ ਆ। ਅੱਛਾ ਵੀਰਪਾਲ, ਇਹਦੀ ਡਿਟੇਲ ਕਰੀਏ ਸਾਂਝੀ, ਕੀ ਆ?
ਹਾਂਜੀ ਵੀਰ ਜੀ, ਇਹ ਤੀਜੇ ਸੂਏ ਸੂਣਾ ਵੀਰ ਨੇ, ਇਹਨੇ ਵੈੜ ਨੇ।
ਠੀਕ ਹੈ ਜੀ।
ਤੇ ਵੀਰ ਜੀ ਇਹ ਚੌਦਾਂ ਲੀਟਰ ਦੁੱਧ ਚਵਾਇਆ ਨੇ ਪਿਛਲੇ ਸੂਏ।
ਪਿਛਲੇ ਸੂਬੇ 'ਚ, ਹੁਣ ਇਹ ਤੀਜਾ ਸੂਆ ਸੂਗੀ।
ਹਾਂਜੀ, ਪਿਛਲੇ ਸੂਏ। ਹਾਂਜੀ, ਤੀਜਾ ਸੂਆ ਸੂਣਾ ਐਰਕੀ ਨੇ।
ਠੀਕ ਹੈ ਜੀ।
ਹਾਂਜੀ ਵੀਰ ਜੀ।
ਤੇ ਦਿਨ ਕਿੰਨੇ ਕੁ ਹਫਤਾ ਲੈ ਜੂ ਜੀ?
ਇਹ ਵੀਰ ਜੀ ਹਫਤਾ ਖੜਦੀ ਹੈ ਜੇ, ਸ਼ਹਿਦ ਆਉਣ ਡਿਆ ਥਣਾ ਚੋਂ।
ਠੀਕ ਹੈ ਜੀ।
ਹਾਂਜੀ, ਹਫਤਾ ਲੈਂਦੀ ਹੈ ਜੇ, ਦਿਨ ਦਸ ਰਹਿੰਦੇ ਸੀ, ਆਪਣੇ ਕੋਲ ਕੱਲ ਆਈ ਆ।
ਹਾਂ ਹਾਂ ਹੂੰ ਹੂੰ ਲਓ ਜੀ, ਇੱਕ ਹਫਤਾ ਦੋਸਤੋ ਹਜੇ ਬਾਕੀ ਆ, ਤਿੱਪਣ ਹਜੇ ਸ਼ਾਇਦ ਆਉਂਦਾ, ਬੌਲਾ ਨਹੀਂ ਭੰਨਿਆਗਾ। ਸਹੀ ਹੈ ਜੀ, ਆਪਾਂ ਅੰਦਾਜ਼ਾ ਲਗਾ ਸਕਦੇ ਹਾਂ ਵੀ ਘੱਟੋ ਘੱਟ ਵੀ ਕੋਈ ਛੇ ਸੱਤ ਦਿਨ ਹਜੇ ਨਾਰਮਲ ਲੈ ਜਾਊਗੀ। ਠੀਕ ਆ ਜੀ, ਜਾਂ ਹਫਤੇ ਦੇ ਅੰਦਰ ਬਾਹਰ ਵੀ ਪੂਰੀ ਪ੍ਰੋਪਰ ਤਿਆਰੀ ਕਰਕੇ ਸੂ ਸੂ ਸਕਦੀ ਆ। ਤੇ ਤੀਜਾ ਸੂਆ ਕੋਈ ਪੰਦਰਾਂ ਚੌਦਾਂ ਲੀਟਰ ਪਹਿਲੇ ਸੂਬਿਆਂ ਦੇ ਵਿੱਚ ਵੀਰਾਂ ਦਾ ਵੀ ਦੁੱਧ ਇੰਨੇ ਭਰਿਆ, ਤੀਜਾ ਸੂਆ ਸੂਣੀ ਆ, ਦੁੱਧ ਇੰਨੇ ਦੀ ਆਪਾਂ ਗਾਂ ਫੇਰ ਉਮੀਦ ਚੰਗੀ ਕਰ ਸਕਦੇ ਆ। ਕਰੋਸ ਅੰਗ ਦੇ ਵਿੱਚ ਆ ਤੇ ਬਾਕੀ ਹੈ ਠੰਡੀ ਠੁੰਡੀ ਆ ਵੀਰ ਪਾਲ।
ਹਾਂਜੀ, ਬਹੁਤ ਜ਼ਿਆਦਾ ਵੀਰ ਜੀ ਠੰਡੀ ਆ।
ਠੀਕ ਆ, ਆ ਲਓ ਜੀ। ਨਹੀਂ ਨਹੀਂ ਕੋਈ ਗੱਲ ਨਹੀਂ। ਲਓ ਜੀ, ਆਹ ਕਰੋ ਚੈੱਕ। ਠੀਕ ਆ ਜੀ। ਸੋ ਜਿੱਦਾਂ ਮਰਜ਼ੀ ਕੋਈ ਬਹਿ ਕੇ ਤਸੱਲੀ ਕਰੀ ਜਾ ਸਕਦਾ। ਠੀਕ ਆ ਜੀ, ਕੋਈ ਛੜਾਕਲ ਜੀ ਨਹੀਂ ਕਰਮਾਂ ਵਾਲੀ, ਜਿੰਨੇ ਵੀ ਆ ਠੰਡੀ ਧੀਰੀ ਆ। ਬਾਕੀ ਥਾਣ ਥੂਣ ਬਹੁਤ ਸੋਹਣਾ ਦੋਸਤੋ, ਮੁੱਠੀ ਥਾਣਾ, ਹੱਥੀ ਚਵਾਈ ਵਾਲਾ ਥਾਣਾ। ਆਹ ਕਰੋ ਚੈੱਕ, ਆ ਲਓ। ਠੀਕ ਆ ਵੀਰ, ਪਾਲ ਖੋਲ ਕੇ ਦਿਖਾ ਦਈਏ ਵੀ। ਠੀਕ ਆ, ਹਾਈਟ ਮੀਡੀਅਮ ਦੇ ਵਿੱਚ ਆ ਦੋਸਤੋ, ਜਿੱਦਾਂ ਆਪਾਂ ਇੱਕ ਕਰੋਸ ਅੰਗ ਦੇ ਵਿੱਚ ਵਹਿੜਾਂ ਦੇਖਦੇ ਆ, ਮੀਡੀਅਮ ਹਾਈਟ ਦੇ ਵਿੱਚ ਆ। ਤੇ ਸੋ ਤਿੱਪਣ ਇੱਕ ਨੰਬਰ ਆ। ਬਾਕੀ ਪਸ਼ੂ ਭਰੇ ਭਾਂਡੇ ਆ ਦੋਸਤੋ, ਕੋਈ ਵੀਰ ਆਵੇ ਆਪਦੀ ਨਰਕ ਪਰਖਾ ਤਸੱਲੀ ਆ, ਤੁਸੀਂ ਤਿੱਪ ਕੇ ਚੌਂ ਥਾਨਾਂ ਦੀ ਕਰਕੇ ਫੇਰ ਲੈ ਕੇ ਜਾ ਸਕਦੇ ਜੇ। ਤੇ ਆਨਲਾਈਨ ਵੀ ਕੋਈ ਵੀਰ ਸੌਦਾ ਕਰਦਾ ਤੇ ਆਪਾਂ ਹਰ ਵਾਰੀ ਕਹਿੰਦੇ ਆ ਵੀ ਵੀਡੀਓ ਕਾਲ ਤੇ ਵੀ ਜਿਹੜੀ ਤੁਸੀਂ ਤਸੱਲੀ ਆ ਉਹ ਕਰਵਾ ਲਿਓ। ਠੀਕ ਆ ਜੀ, ਤਿੱਪ ਕੇ। ਸੋ ਆਰਡਰ ਆਰਡਰ ਦੀ ਸਾਫ ਸੁਥਰੀ ਆ, ਚਾਰੇ ਥਾਣ, ਕਿਸੇ ਤਰ੍ਹਾਂ ਦੀ ਕੋਈ ਫੋਟ, ਕੋਈ ਛਾਂਗ ਐਕਸਟਰਾ ਤੁਹਾਨੂੰ ਨਜ਼ਰ ਨਹੀਂ ਆਊਗੀ।
ਅੱਛਾ ਵੀਰ ਜੀ, ਇਹਦੀ ਫਿਰ ਡਿਮਾਂਡ ਕੀ ਕਰਤੀ ਆ?
ਇਹਦੀ ਵੀਰ ਜੀ ਡਿਮਾਂਡ ਬਤਾਲੀ ਹਜ਼ਾਰ ਰੁਪਇਆ।
ਬਤਾਲੀ।
ਹਾਂਜੀ
ਠੀਕ ਹੈ ਜੀ। ਬਿਆਲੀ ਚੋਂ ਛੋਟ ਛੱਪਾ ਚਲੋ ਹੁੰਦਾ ਰਹਿੰਦਾ।
ਹਾਂਜੀ, ਸ਼ੋਰ ਛੱਪਾ ਵੀਰ ਜੀ ਖੁੱਲਾ ਕਰਾਂਗੇ ਜੀ।
ਬਿਲਕੁਲ ਜੀ। ਲਓ ਦੋਸਤੋ, ਸੈਕਿੰਡ ਨੰਬਰ ਤੇ ਬੈਠ ਸੀ, ਬਿਆਲੀ ਹਜ਼ਾਰ ਦੇ ਵਿੱਚ ਦਿੱਤੀ ਜਾਊਗੀ। ਬਾਕੀ ਛੋਟ ਛੱਪਾ ਜੋ ਵੀ ਵਿਹਾਰ ਦੋਸਤੋ ਮਾਨਤਾਨ ਦਾ ਬਣਿਆ, ਉਹ ਹਰ ਇੱਕ ਵੀਰ ਦਾ ਮਾਨਤਾਨ ਹੁੰਦਾ ਰਹਿੰਦਾ ਜਦੋਂ ਕੋਈ ਖਰੀਦਦਾਰ ਘਰੇ ਆਉਂਦਾ, ਸੌਦਾ ਕਰਦਾ। ਇਸ ਤੋਂ ਬਾਅਦ ਇੱਕ ਲਾਸਟ ਵਿੱਚ ਤੁਹਾਨੂੰ ਜਿਹੜੀ ਵੱਛੀ ਦਿਖਾਉਣੀ ਆ, ਇਹ ਕਿੰਨਵਾਂ ਸੂਆ ਸੁੰਦੀ ਹੈ ਜੀ ਅੱਗੇ?
ਇਹ ਵੀਰ ਜੀ ਪਹਿਲਣ ਵੈੜ ਆ।
ਪਹਿਲਣ।
ਹਾਂਜੀ
ਠੀਕ ਆ, ਪਹਿਲਣ ਵੱਛੀ ਆ। ਦਿਨ ਹਜੇ ਕੱਚੀ ਆ, ਕਿੰਨੇ ਕੁ ਸਮੇਂ ਦੀ?
ਹਾਂਜੀ ਵੀਰ ਜੀ, ਇਹ ਨਾ ਮਹੀਨਾ ਪੂਰਾ ਖੜਦੀ ਆ, ਮਹੀਨਾ ਇਹਦਾ ਪੂਰਾ ਰਹਿੰਦਾ ਵਾ ਤੇ ਬਾਕੀ ਦਿਨ ਉੱਤੇ ਹੀ ਖੜਨੇ ਇਹਨੇ, ਵੇਖੋ ਕਿੰਨੇ ਖੜਦੀ ਆ, ਰਾਜੀ ਆ ਵੈੜ।
ਮਹੀਨੇ ਕੁ ਦੀ। ਠੀਕ ਆ, ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਮਹੀਨਾ ਸਮਾਂ ਹਜੇ ਕੱਚੀ ਆ, ਠੀਕ ਆ। ਸੋ ਉਸ ਹਿਸਾਬ ਵੰਡ ਨਾਲ ਜਿਹੜਾ ਰੇਟ ਵੀ ਕੀਤਾ ਜਾਊਗਾ। ਬਾਕੀ ਮਹੀਨਾ ਕੁ ਜਿਹੜਾ ਵੀਰ ਸਾਂਭ ਲੂਗਾ। ਤੇ ਦੋਸਤੋ ਬਿਲਕੁਲ ਅੱਜ ਜਿਹੜੀ ਆ ਤੁਹਾਨੂੰ ਬਿਲਕੁਲ ਥੋੜੇ ਰੁਪਈਆਂ ਦੇ ਵਿੱਚ ਵੀ ਜਿਹੜੀ ਇਹ ਵੈੜ ਮਿਲ ਜੂਗੀ, ਠੀਕ ਆ। ਇਹ ਵੀ ਖੋਲ ਕੇ ਦਿਖਾ ਦਈਏ। ਠੀਕ ਹੈ ਜੀ। ਅੱਛਾ ਵੀਰ ਜੀ, ਇਹ ਦੰਦੇ ਦੁੰਦੇ ਜਵਾਨ ਹੋਊਗੀ ਵੈਸੇ?
ਨਹੀਂ, ਜਵਾਨ ਆ ਵੀਰ ਜੀ ਇਹ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਇਹ ਦੰਦੋਂ ਜਵਾਨ ਆ।
ਲਓ ਦੋਸਤੋ, ਵੱਛੀ ਵੈਸੇ ਪਹਿਲਣ ਸੂਣੀ ਆ, ਮੂੰਹੋਂ ਦੰਦੋਂ ਵੈਸੇ ਜਵਾਨ ਆ, ਠੀਕ ਹੈ ਜੀ। ਤੇ ਬਾਕੀ ਚਾਰ ਥਾਣਾ, ਚਾਰਾਂ ਥਾਣਾ ਦੀ ਜਿਹੜੀ ਸਪੇਸ ਆ, ਵਿੱਥਾਂ ਵਿਰਨਾ ਦੋਸਤੋ ਕੋਈ ਹੁਣ ਤਾਂ ਦੋ ਦੋ ਤਿੰਨ ਤਿੰਨ ਇੰਚ ਤੇ ਨਜ਼ਰ ਆਉਂਦੇ ਆ। ਜਿਵੇਂ ਜਿਵੇਂ ਲੇਵਾ ਭਰੂਗੀ ਸਪੇਸ ਕੱਢ ਆਊਗੀ, ਜਿੰਨੇ ਵੀ ਆ ਵਿਰਲ ਕੱਢ ਆਊਗੀ, ਠੀਕ ਆ। ਹਾਈਟ ਮੀਡੀਅਮ ਜੀ ਆ, ਨਿੱਗਰ ਆ, ਜਿੰਨੇ ਵੀ ਆ ਪਿੰਡੇ ਪੁੰਡੇ ਦੀ ਨਿੱਗਰ ਆ, ਹਾਈਟ ਮੀਡੀਅਮ ਆ, ਕੋਈ ਵੀ ਦਰਮਿਆਨੀ ਹਾਈਟ ਸਮਝ ਕੇ ਵੀ ਸੌਦਾ ਕਰ ਸਕਦਾ। ਉਸ ਹਿਸਾਬ ਕਿਤਾਬ ਦੇ ਨਾਲ ਜਿਹੜਾ ਮੁੱਲ ਕੀਤਾ ਜਾਊਗਾ। ਆ ਲਓ ਜੀ। ਠੀਕ। ਅੱਛਾ ਪਾਲ ਬਾਈ, ਅੱਜ ਕੀ ਦੀ ਕਰਦੇ ਆ ਡਿਮਾਂਡ?
ਇਹਦੀ ਵੀਰ ਜੀ ਅੱਜ ਡਿਮਾਂਡ ਪੰਜੀ ਹਜ਼ਾਰ ਰੁਪਇਆ ਕਰਦੇ ਆ।
ਪੰਜੀ ਹਜ਼ਾਰ।
ਹਾਂਜੀ
ਠੀਕ ਹੈ ਜੀ। ਤੇ ਬਾਕੀ ਚਲੋ ਹੋਰ ਵੀ ਥੋੜਾ ਬਹੁਤਾ ਲੈਸ ਕਰ ਦਿਓ, ਤੇ ਕਿਉਂਕਿ ਸਮਾਂ ਹਜੇ ਲੈ ਜਾਊਗਾ।
ਹਾਂਜੀ, ਲਾਸਟ ਵੀਰ ਜੀ ਕਰਾਂਗੇ।
ਐਗਜ਼ੈਕਟ ਜਿਹੜਾ ਹੈ ਮਹੀਨਾ ਕੀ ਹੈ, ਕੋਈ ਜ਼ਿਆਦਾ ਸਮੇਂ ਦੀ ਸੰਭਾਵਨਾ ਤੇ ਨਹੀਂ?
ਵੀਰ ਜੀ ਇਹ ਜਿੱਥੋਂ ਆਪਾਂ ਲਈ ਉਹਨਾਂ ਮਹੀਨਾ ਆਖਿਆ ਪੂਰਾ, ਤੇ ਬਾਕੀ ਆਪਾਂ ਦੋ ਚਾਰ ਦਸ ਦਿਨ ਉੱਤੇ ਕਹਿ ਸਕਦੇ ਹਾਂ।
ਹਾਂ ਆ ਬਿਲਕੁਲ ਜੀ,
ਹਾਂ, ਕਿਉਂਕਿ ਅਗਲਾ ਕਹਿ ਵੀ ਸਕਦਾ, ਕਿਉਂਕਿ ਦਿਨਾਂ ਦਾ ਵਾਧਾ ਘਾਟਾ ਹੋ ਜਾਂਦਾ, ਕੋਈ ਕਹਿ ਨਹੀਂ।
ਬਿਲਕੁਲ ਬਿਲਕੁਲ। ਚਲੋ ਪੰਜ ਸੱਤ ਅੱਠ ਦਸ ਦਿਨਾਂ ਦੇ ਇੱਧਰ ਉੱਧਰ ਕੋਈ ਨਹੀਂ, ਸਰ ਜਾਂਦਾ, ਚੱਲ ਜਾਂਦਾ।
ਹਾਂਜੀ, ਪੰਜ ਦਸ ਦਿਨ। ਹਾਂਜੀ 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 ਹਾਂਜੀ।
ਕਈ ਵਾਰ ਹੁੰਦਾ ਵੀ ਜ਼ਿਆਦਾ ਨਾ ਮਹੀਨਾ ਕਹਿ ਕੇ ਡੇਢ ਦੋ ਦਾ ਲੈ ਜੇ।
ਨਹੀਂ ਨਹੀਂ, ਮਹੀਨਾ ਕਿਹਾ ਉਹਨਾਂ, ਮਹੀਨਾ ਹੀ ਖੜੂਗੀ।
ਠੀਕ ਆ।
ਹਾਂਜੀ
ਤੇ ਅੱਛਾ ਪਾਲ ਬਾਈ, ਬੋਲ ਦਈਏ ਆਪਣੇ ਨੰਬਰ।
ਹਾਂਜੀ ਵੀਰ ਜੀ, ਨੰਬਰ ਆ ਸਤਾਨਵੇਂ ਸੱਤ ਅਠਾਨਵੇਂ ਬਹੱਤਰ ਦੋ ਛਪੰਜਾ।
ਹਾਂਜੀ, ਠੀਕ ਹੈ ਜੀ, ਠੀਕ ਆ।
ਹਾਂਜੀ।
ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਪਾਲ, ਪਸ਼ੂ ਵਪਾਰ ਦਾ ਕੰਮ ਆ। ਤਿੰਨ ਵਹਿੜਾਂ ਅੱਜ ਵੀਰ ਦੇ ਕੋਲੇ ਵਿਕਾਊ ਨੇ, ਤਿੰਨੇ ਵਹਿੜਾਂ ਦੀ ਡਿਟੇਲ ਤੁਹਾਨੂੰ ਮਿਲ ਗਈ ਆ। ਸੋ ਐਨੀਮਲ ਜਿਹੜਾ ਵੀ ਪਸੰਦ ਆਊਗਾ ਦੋਸਤੋ ਦੀ ਨਰਖ ਪਰਖਾ ਤਸੱਲੀ ਆ ਘਰ ਆਣ ਕੇ ਕਰ ਲਿਓ। ਪਿੰਡ ਕਮਾਲਪੁਰ ਤੁਸੀਂ ਖਾਸ ਵਿਜ਼ਿਟ ਕਰਨੀ ਆ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ।